ਨਮਸਕਾਰ, ਤੁਸੀਂ ਦੇਖ ਰਹੇ ਹੋ News Prime. ਇਹ ਖਬਰ ਨੰਗਲ ਦੇ ਕਰੀਬੀ ਪਿੰਡ ਕਲਿੱਤਰਾਂ ਤੋਂ ਹੈ। ਜਦੋਂ ਰਾਤ ਅਚਾਨਕ ਮੌਸਮ ਦਾ ਮਜ਼ਾਜ ਬਦਲਿਆ ਤਾਂ ਅਸਮਾਨ ਵਿੱਚ ਬਿਜਲੀ ਗਰਜਣ ਦੀ ਆਵਾਜ਼ ਆਉਣ ਲੱਗੀ। ਇਸੇ ਦੌਰਾਨ ਇੱਕ ਬਹੁਤ ਵੱਡਾ ਧਮਾਕਾ ਹੁੰਦਾ ਹੈ। ਇਹ ਧਮਾਕਾ ਉਸ ਗੁਰਸਿੱਖ ਪਰਿਵਾਰ ਦੇ ਘਰ ਵਿੱਚ ਹੁੰਦਾ ਹੈ ਜੋ ਹਰ ਵੇਲੇ ਗੁਰਬਾਣੀ ਨਾਲ ਜੁੜਿਆ ਰਹਿੰਦਾ ਹੈ, ਜਿਸ ਦਾ ਨਾਮ ਭਾਈ ਜਸਵੰਤ ਸਿੰਘ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਭਾਈ ਜਸਵੰਤ ਸਿੰਘ ਦਾ ਕਹਿਣਾ ਹੈ ਕਿ ਮੇਰੇ ਪਰਿਵਾਰ ਨੂੰ ਤੇ ਘਰ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਚਾ ਲਿਆ। ਆਸਮਾਨੀ ਬਿਜਲੀ ਨੇ ਤਾਂ ਕੰਧ ਤੇ ਛੱਤ ਨੂੰ ਸੁਰਾਖ ਤੱਕ ਕਰਤੇ। ਇਹ ਸੱਚ ਹੈ, ਉਸ ਅਕਾਲ ਪੁਰਖ ਨੇ ਪਰਿਵਾਰ ਨੂੰ ਹੱਥ ਦੇ ਕੇ ਰੱਖਿਆ ਹੈ। ਨਿਊਜ਼ ਪ੍ਰਾਈਮ ਲਈ ਦੇਖੋ ਭੁਪਿੰਦਰ ਲਾਡੀ ਦੀ ਇਹ ਰਿਪੋਰਟ।
ਇਹ ਕਿਆ ਬੋਲਣਾ ਮੈਡਮ, ਕਿਆ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ 9 ਵਜੇ ਦੇ ਕਰੀਬ ਬਾਰਿਸ਼ ਆਉਣ ਦੇ ਨਾਲ ਇੱਕ ਅਸਮਾਨੀ ਬਿਜਲੀ ਦਾ ਬਹੁਤ ਵੱਡਾ ਧਮਾਕਾ ਹੋਇਆ। ਧਮਾਕਾ ਹੋਣ ਤੋਂ ਬਾਅਦ ਜੀ ਅਸੀਂ ਤਾਂ ਸਾਰੇ ਡਰ ਗਏ, ਪਰ ਜਦੋਂ ਡਰਨ ਤੋਂ ਬਾਅਦ ਉੱਪਰ ਜਾ ਕੇ ਦੇਖਿਆ ਤਾਂ ਮੋਂਟੀ ਦੀਆਂ ਤਾਰਾਂ ਨੂੰ ਅੱਗ ਲੱਗੀ ਹੋਈ ਸੀ ਤੇ ਉਸ ਤੋਂ ਬਾਅਦ ਉੱਪਰ ਬਾਜਾਂ ਵਾਲੇ ਦਾ ਬਾਜ ਲਾਇਆ ਹੋਇਆ ਹੈ ਮੋਂਟੀ ਦੇ ਉੱਤਰ। ਮੋਂਟੀ ਦੇ ਉੱਤਰ ਜਿਹੜਾ ਬਾਜਾਂ ਵਾਲੇ ਦਾ ਬਾਜ ਲਾਇਆ ਹੋਇਆ ਹੈ, ਉਹ ਦੇਖਿਆ ਤਾਂ ਉਸ ਦੀਆਂ ਸਾਰੀਆਂ ਖਿੱਖੜੀਆਂ ਹੋ ਕੇ ਆਲੇ ਦੁਆਲੇ ਵਿਹੜਿਆਂ ਦੇ ਵਿੱਚ ਡਿੱਗੀ ਹੋਈ ਸੀ। ਤੇ ਮੈਂ ਤਾਂ ਇਹ ਸੋਚਦਾ ਹਾਂ ਕਿ ਦਸਵੇਂ ਪਾਤਸ਼ਾਹ ਜੀ ਦੇ ਬਾਜਾਂ ਵਾਲੇ ਦੇ ਬਾਜ ਨੇ ਸਾਡੇ ਪਰਿਵਾਰ ਨੂੰ ਤੇ ਸਾਡੇ ਮਕਾਨ ਨੂੰ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ। ਤੇ ਮੈਂ ਸ਼ੁਕਰਾਨਾ ਕਰਦਾ ਹਾਂ ਦਸਵੇਂ ਪਾਤਸ਼ਾਹ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੀ ਬਾਣੀ ਮੈਂ ਰਾਤ ਦਿਨ ਪੜ੍ਹਦਾ ਹਾਂ ਤੇ ਉਹਨਾਂ ਨੇ ਆਪ ਹੱਥ ਦੇ ਕੇ ਮੇਰੇ ਘਰ ਨੂੰ ਬਚਾਇਆ ਹੈ ਤੇ ਮੇਰੇ ਪਰਿਵਾਰ ਨੂੰ ਬਚਾਇਆ ਹੈ। ਘਰ ਦੇ ਵਿੱਚ ਪਿਛਲੇ 4-5 ਦਿਨਾਂ ਦਾ ਰੰਗ ਦਾ ਕੰਮ ਚੱਲ ਰਿਹਾ ਹੈ, ਪੇਂਟ ਦਾ ਕੰਮ ਚੱਲ ਰਿਹਾ ਹੈ, ਅੰਦਰ ਸਾਰਾ ਹੋ ਗਿਆ ਹੈ, ਬਾਹਰ ਅਜੇ ਮਿਸਤਰੀ ਕਰ ਰਹੇ ਨੇ। ਤੇ 2 ਮਹੀਨੇ ਬਾਅਦ 19 ਜਨਵਰੀ ਨੂੰ ਬੇਟੀ ਦਾ ਵਿਆਹ ਰੱਖਿਆ ਹੋਇਆ ਹੈ ਤੇ ਸਾਰੇ ਕਾਰਜ ਇਹਦੇ ਵਿੱਚ ਚੱਲ ਰਹੇ ਨੇ। ਤੇ ਇਹ ਜਦੋਂ ਹਾਦਸਾ ਹੋਇਆ ਤੇ ਅਸੀਂ ਦੇਖਿਆ ਕਿ ਬਹੁਤ ਵੱਡਾ ਹਾਦਸਾ ਸਾਡੇ ਘਰ ਦੇ ਵਿੱਚ ਵਾਪਰਿਆ ਹੈ। ਤੇ ਜਦੋਂ ਉੱਤੇ ਜਾ ਕੇ ਦੇਖਿਆ ਤਾਂ ਸਾਰੀਆਂ ਤਾਰਾਂ ਬਿਜਲੀ ਦੀਆਂ ਸੜੀਆਂ ਹੋਈਆਂ ਸਨ ਮੋਂਟੀ ਦੀਆਂ, ਤੇ ਉੱਤੇ ਜਿਹੜਾ ਬਾਜ ਲੱਗਿਆ ਹੋਇਆ ਸੀ ਉਹਦੀਆਂ ਸਾਰੀਆਂ ਖਿੱਖੜੀਆਂ ਹੋ ਕੇ ਸਾਰਾ ਜਾਣੀ ਕਿ ਟੁੱਟ ਕੇ ਆਲੇ ਦੁਆਲੇ ਬਿਖਰਿਆ ਹੋਇਆ ਸੀ। ਤੇ ਬੜਾ ਮਨ ਨੂੰ ਰੋਣਾ ਆਇਆ, ਬੜਾ ਮਨ ਨੂੰ ਭਾਵਨਾ ਪੈਦਾ ਹੋਈ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਪ੍ਰਤੀਕ ਕਿ ਉਹਨਾਂ ਨੇ ਆਪ ਸਮਰੱਥ ਗੁਰੂ ਸਿਰ ਹੱਥ ਧਰਿਓ ਦੇ ਮਹਾਂਵਾਕ ਅਨੁਸਾਰ ਆਪਣਾ ਹੱਥ ਦੇ ਕੇ ਸਾਡੇ ਪਰਿਵਾਰ ਨੂੰ ਤੇ ਸਾਡੇ ਮਕਾਨ ਨੂੰ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ ਹੈ, ਬਹੁਤ ਵੱਡਾ ਨੁਕਸਾਨ ਹੋਣ ਤੋਂ ਸਾਡਾ ਬਚ ਗਿਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।